ਜਿਹੜੇ ਕਿਸਾਨ ਭਰਾ ਖੇਤੀ ਕਰਦੇ ਆ ਨਾ, ਮੁੰਡੇ ਖਾਸ ਕਰਕੇ ਮੁੰਡੇ ਖੁੰਡੇ ਜੇ ਬਈ, ਤੇ ਆਪਾਂ ਮਤਲਬ ਕਿ ਬਹੁਤ ਘੱਟ ਧਿਆਨ ਰੱਖਦੇ ਆ ਆਪਣੀ ਸਕਿਨ ਦਾ, ਹਨਾ। ਚਲੋ ਮੰਨਿਆ ਵੀ ਇਹ ਕੁੜੀਆਂ ਦੇ ਕੰਮ ਹੁੰਦੇ ਆ, ਹਨਾ, ਪਰ ਮੁੰਡਿਆਂ ਨੂੰ ਵੀ ਕੁਛ ਤਾਂ ਮਾੜਾ ਮੋਟਾ ਆਪਦਾ ਮੂੰਹ ਦਾ ਧਿਆਨ ਰੱਖਣਾ ਚਾਹੀਦਾ ਬਈ। ਤੇ ਚਾਹੇ ਸਰਦੀ ਹੋਵੇ ਚਾਹੇ ਗਰਮੀ ਹੋਵੇ, ਆਹ ਸੈਟਾਫਿਲ ਨਾਂ ਦਾ ਨਾ ਆਉਂਦਾ ਕਲੀਨਜ਼ਰ ਜਾਂ ਮੂੰਹ ਧੋਣ ਖਾਤਰ ਹੀ ਹੁੰਦਾ ਇਹ, ਹਨਾ। ਤੇ ਇੱਡੀ ਵਧੀਆ ਚੀਜ਼ ਆ ਨਾ, ਮੈਨੂੰ ਕਾਫੀ ਦਿਨ ਹੋ ਗਏ ਵਰਤੀ ਜਾਂਦੇ ਨੂੰ, ਤੇ ਬਹੁਤ ਵਧੀਆ ਬਈ। ਜਿਵੇਂ ਖੇਤੋਂ ਵਾਹ ਵੂਹ ਕੇ ਆਉਣੇ ਆ, ਜੇ ਨਹਾਉਣ ਲੱਗੇ ਮੂੰਹ ਧੋ ਲਓ ਇਹਦੇ ਨਾਲ, ਤੇ ਐਂ ਵਧੀਆ ਮੈਲ ਮੂਲ ਜੀ ਕੱਢ ਕੇ ਮੂੰਹ ਵਧੀਆ ਸਾਫ਼ ਕਰ ਦਿੰਦਾ। ਇਹਦੇ 'ਚ ਬਈ ਆਹ ਵੇਖ ਲਓ, ਜਿਵੇਂ ਗਲਿਸਰੀਨ ਹੁੰਦੀ ਆ, ਵਿਟਾਮਿਨ ਬੀ ਥ੍ਰੀ, ਬੀ ਫਾਈਵ ਹੋ ਗਿਆ, ਹਨਾ, ਪ੍ਰੋ ਵਿਟਾਮਿਨ, ਬਹੁਤ ਵਧੀਆ ਚੀਜ਼ ਹੈ, ਕੋਈ ਮਤਲਬ ਹਾਨੀਕਾਰਕ ਚੀਜ਼ ਹੈ ਨਹੀਂ ਗੀ, ਹਨਾ, ਕੁਛ ਵੀ। ਤੇ ਨਾ ਹੀ ਆਪਾਂ ਨੂੰ ਬਈ ਇਹਨਾਂ ਨੇ ਕੋਈ ਪੈਸੇ ਦਿੱਤੇ ਆ ਜਾਂ ਆਪਾਂ ਇਹਨਾਂ ਦੀ ਪ੍ਰਮੋਸ਼ਨ ਕਰਦੇ ਫਿਰਦੇ ਆ, ਬਸ ਵਧੀਆ ਚੀਜ਼ ਲੱਗੀ ਤਾਂ ਸ਼ੇਅਰ ਕਰ ਦਈਏ। ਵੈਸੇ ਆਪਣਾ ਇਹ ਕੰਟੈਂਟ ਹੈ ਨਹੀਂ, ਖੇਤੀਬਾੜੀ ਰਿਲੇਟਡ ਹੀ ਆਪਾਂ ਵੀਡੀਓ ਪਾਉਣੇ ਆ। ਦਿਨ ਪੋ ਰਾਤ ਖੇਤਾਂ 'ਚ ਚੱਲ ਚੱਲ ਕੇ ਮੂੰਹ ਦਾ ਬੁਰਾ ਹਾਲ ਹੋ ਜਾਂਦਾ, ਤੇ ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ। ਇਸੇ ਲਈ ਬਸ ਮੈਂ ਸੋਚਿਆ ਵੀ ਚਲੋ ਆਪਾਂ ਸਾਰਿਆਂ ਨੂੰ ਦੱਸ ਦਈਏ, ਸ਼ੇਅਰ ਕਰ ਦਈਏ, ਹਨਾ। ਤੇ ਲਿੰਕ ਤੁਹਾਨੂੰ ਵੀਡੀਓ ਤੇ ਮਿਲ ਜੂਗਾ, ਜਿਹਨੇ ਜਿਹਨੇ ਲੈਣਾ ਜਾ ਕੇ ਆਰਡਰ ਕਰ ਦਿਓ ਬਾਈ। ਜਿਉਂਦੇ ਰਹੋ, ਵਸਦੇ ਰਹੋ, ਪਰਮਾਤਮਾ ਰੱਖੇ ਚੜ੍ਹਦੀ ਕਲਾ 'ਚ।